ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਹੁਣ ਨੌਵਾਂ ਸੈੱਟ ਆ ਜਿਹੜਾ ਪੰਜਾਬੀ ਦਾ ਸ਼ੁਰੂ ਕਰਨ ਲੱਗੇ, ਉਹਦਾ ਪੈਰਾ ਪਹਿਲਾ ਨੌਵੇਂ ਸੈੱਟ ਦਾ। ਬੇਟਾ, ਧਿਆਨ ਨਾਲ ਪੈਰਾ ਪੜਾਂਗੇ ਤਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਇੱਕ ਵਾਰ ਇੱਕ ਨਦੀ ਵਿੱਚ ਹੜ੍ਹ ਆ ਗਿਆ। 3 ਦਿਨਾਂ ਬਾਅਦ ਹੜ੍ਹ ਦੀ ਤੀਬਰਤਾ ਕੁਝ ਹੱਦ ਤੱਕ ਘਟ ਗਈ। ਹੜ੍ਹ ਦੇ ਪਾਣੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੈਰ ਰਹੀਆਂ ਸਨ। ਉਹਨਾਂ ਵਿੱਚ ਇੱਕ ਤਾਂਬੇ ਦਾ ਘੜਾ ਅਤੇ ਇੱਕ ਮਿੱਟੀ ਦਾ ਘੜਾ ਵੀ ਸੀ। ਇਹ ਦੋਵੇਂ ਘੜੇ ਨਾਲ-ਨਾਲ ਤੈਰ ਰਹੇ ਸਨ। ਤਾਂਬੇ ਦੇ ਘੜੇ ਨੇ ਮਿੱਟੀ ਦੇ ਘੜੇ ਨੂੰ ਕਿਹਾ, "ਹੇ ਭਰਾ, ਤੂੰ ਨਰਮ ਮਿੱਟੀ ਦਾ ਬਣਿਆ ਹੈ ਤੇ ਬਹੁਤ ਨਾਜ਼ੁਕ ਹੈ। ਜੇ ਤੂੰ ਚਾਹੇਂ ਤਾਂ ਮੇਰੇ ਨੇੜੇ ਆ ਜਾ।" ਮਿੱਟੀ ਦੇ ਘੜੇ ਨੇ ਕਿਹਾ, "ਮੈਂ ਤੇਰੇ ਨੇੜੇ ਆਉਣ ਦੀ ਹਿੰਮਤ ਨਹੀਂ ਕਰ ਸਕਦਾ। ਤੂੰ ਬਹੁਤ ਤਾਕਤਵਰ ਅਤੇ ਸ਼ਕਤੀਸ਼ਾਲੀ ਹੈ। ਮੈਂ ਕਮਜ਼ੋਰ ਅਤੇ ਨਾਜ਼ੁਕ ਹਾਂ। ਜੇ ਅਸੀਂ ਇੱਕ ਦੂਜੇ ਨਾਲ ਟਕਰਾਏ ਤਾਂ ਮੈਂ ਟੁਕੜੇ-ਟੁਕੜੇ ਹੋ ਜਾਵਾਂਗਾ। ਜੇ ਤੂੰ ਸੱਚਮੁੱਚ ਮੇਰਾ ਸ਼ੁਭ ਚਿੰਤਕ ਹੈ ਤਾਂ ਕਿਰਪਾ ਕਰਕੇ ਮੇਰੇ ਤੋਂ ਥੋੜ੍ਹਾ ਦੂਰ ਰਹਿ।" ਇਹ ਕਹਿ ਕੇ ਮਿੱਟੀ ਦਾ ਘੜਾ ਤਾਂਬੇ ਦੇ ਘੜੇ ਤੋਂ ਦੂਰ ਤੈਰ ਗਿਆ। ਕਿਸੇ ਸ਼ਕਤੀਸ਼ਾਲੀ ਗੁਆਂਢੀ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਠੀਕ ਹੈ ਬੇਟਾ, ਤਾਂ ਆਪਾਂ ਇਹ ਪੈਰਾ ਪੜ੍ਹ ਲਿਆ ਪੁੱਤ, ਇਹਦੀ ਗੱਲਾਂ ਸਮਝ ਆ ਗਈਆਂ ਹੋਣੀਆਂ ਤੁਹਾਨੂੰ। ਆਪਾਂ ਹੁਣ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਹੜ੍ਹ ਦੇ ਪਾਣੀ ਵਿੱਚ ਤਾਂਬੇ ਦੇ ਘੜੇ ਨਾਲ ਕੀ ਤੈਰ ਰਿਹਾ ਸੀ? ਪਿੱਤਲ ਦਾ ਘੜਾ, ਚਾਂਦੀ ਦਾ ਘੜਾ, ਮਿੱਟੀ ਦਾ ਘੜਾ, ਸੋਨੇ ਦਾ ਘੜਾ। ਤਾਂ ਆਪਾਂ ਪੈਰੇ 'ਚ ਪੜ੍ਹਿਆ ਬੇਟਾ, ਮਿੱਟੀ ਦਾ ਘੜਾ ਤੈਰ ਰਿਹਾ ਸੀ। C1 ਇਹਦਾ ਰਾਈਟ ਆਨਸਰ ਆ ਜਿਹੜਾ ਉਹ ਆਊਗਾ। ਅੱਗੇ, ਕਿਹੜਾ ਘੜਾ ਤਾਕਤਵਰ ਸੀ? ਤਾਂਬਾ, ਮਿੱਟੀ ਦੋਵੇਂ ਮਜ਼ਬੂਤ ਸਨ, ਦੋਵੇਂ ਕਮਜ਼ੋਰ ਸਨ। ਤਾਂ ਤਾਂਬੇ ਦਾ ਘੜਾ ਬੇਟਾ ਤਾਕਤਵਰ ਸੀ। ਠੀਕ ਹੈ ਬੇਟਾ। ਅੱਗੇ, ਮਿੱਟੀ ਦਾ ਘੜਾ ਤਾਂਬੇ ਦੇ ਘੜੇ ਦੇ ਨੇੜੇ ਕਿਉਂ ਨਹੀਂ ਆਉਣਾ ਚਾਹੁੰਦਾ ਸੀ? ਠੀਕ ਹੈ ਬੇਟਾ, ਤਾਂ ਮਿੱਟੀ ਦਾ ਘੜਾ ਤਾਂਬੇ ਦੇ ਘੜੇ ਦੇ ਨੇੜੇ ਕਿਉਂ ਨਹੀਂ ਆਉਣਾ ਚਾਹੁੰਦਾ ਸੀ? ਕਹਿੰਦਾ, ਤਾਂਬੇ ਦਾ ਘੜਾ ਉਸ ਨਾਲੋਂ ਜ਼ਿਆਦਾ ਸੁੰਦਰ ਸੀ। ਉਸ ਨੂੰ ਡਰ ਸੀ ਕਿ ਤਾਂਬੇ ਦਾ ਘੜਾ ਡੁੱਬ ਜਾਵੇਗਾ ਤੇ ਉਸ ਨੂੰ ਵੀ ਡੋਬ ਦੇਵੇਗਾ। ਤਾਂਬੇ ਦਾ ਘੜਾ ਉਸ ਨਾਲ ਚਿੜ ਗਿਆ ਸੀ। ਅੱਗੇ ਹੈਗਾ, ਤਾਂਬੇ ਦਾ ਘੜਾ ਮਜ਼ਬੂਤ ਸੀ ਤੇ ਮਿੱਟੀ ਦਾ ਘੜਾ ਜੇਕਰ ਇਸ ਨਾਲ ਟਕਰਾ ਜਾਵੇ ਤਾਂ ਟੁੱਟ ਸਕਦਾ ਸੀ। ਤਾਂ ਬੇਟਾ, D1 ਇਹਦਾ ਰਾਈਟ ਆਨਸਰ ਆਉਂਦਾ ਆ। ਠੀਕ ਹੈ ਬੇਟਾ, ਤਾਂ ਅੱਗੇ ਅਗਲਾ ਸਵਾਲ ਆ, ਕਹਿੰਦਾ, ਬਲਿਸ਼ਟ, ਬਲਸ਼ਾਲੀ ਦਾ ਕੀ ਅਰਥ ਹੈ? ਉਹ ਜੋ ਜਾਨਵਰਾਂ ਦੀ ਬਲੀ ਦਿੰਦਾ ਹੈ, ਕਮਜ਼ੋਰ, ਬਲੀਦਾਨ ਦੇਣ ਵਾਲਾ, ਸ਼ਕਤੀਸ਼ਾਲੀ। ਤਾਂ ਬਲਸ਼ਾਲੀ ਦਾ ਜਿਹੜਾ ਅਰਥ ਕੀ ਹੁੰਦਾ? ਸ਼ਕਤੀਸ਼ਾਲੀ, ਬਲਵਾਨ। ਠੀਕ ਹੈ ਬੇਟਾ, ਇਸ ਪੈਰੇ ਤੋਂ ਅਸੀਂ ਕੀ ਸਿੱਖਦੇ ਹਾਂ?
ਤਾਂਬੇ ਦਾ ਘੜਾ ਮਜ਼ਬੂਤ ਹੁੰਦਾ, ਇਸ ਲਈ ਇਸ ਨੂੰ ਘਰ ਵਿੱਚ ਹੀ ਵਰਤਣਾ ਚਾਹੀਦਾ। ਮਿੱਟੀ ਦਾ ਘੜਾ ਕਮਜ਼ੋਰ ਹੁੰਦਾ, ਇਸ ਦੀ ਵਰਤੋਂ ਸਾਵਧਾਨੀ ਨਾਲ ਕਰਨੀ ਚਾਹੀਦੀ ਹੈ। ਕਿਸੇ ਸ਼ਕਤੀਸ਼ਾਲੀ ਗੁਆਂਢੀ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਤਾਂ ਸਾਨੂੰ ਮੁਸੀਬਤ ਵਿੱਚ ਸਾਰਿਆਂ ਤੋਂ ਦੂਰ ਰਹਿਣਾ ਚਾਹੀਦਾ ਬੇਟਾ। ਆਹਾ C1 ਪੈਰੇ ਦੇ ਅਨੁਸਾਰ ਇਹਦਾ ਰਾਈਟ ਆਨਸਰ ਹੈ ਕਿ ਕਿਸੇ ਸ਼ਕਤੀਸ਼ਾਲੀ ਗੁਆਂਢੀ ਤੋਂ ਦੂਰ ਰਹਿਣਾ ਹੀ ਬਿਹਤਰ ਹੁੰਦਾ, ਉਹ ਸਾਡਾ ਕਿਸੇ ਵੀ ਵੇਲੇ ਨੇੜੇ ਜਾਣ ਤੇ ਨੁਕਸਾਨ ਕਰ ਸਕਦਾ ਹੈ। ਠੀਕ ਹੈ ਬੇਟਾ, ਤਾਂ ਇਹਦੇ ਨਾਲ ਇਹ ਪੈਰਾ ਕੰਪਲੀਟ ਹੋ ਗਿਆ ਬੇਟਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।